ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੁਹਾਨੂੰ ਦੱਸ ਦਈਏ ਕਿ kamal patiala ਨੇ ਮਨਾਈ ਸੀ ਐਨੀਵਰਸਰੀ ਤੇ ਉਸੇ ਦਿਨ ਉਹਦੇ ਘਰ ਵਾਲੇ ਨੇ ਉਹਦੀ ਕੀਤੀ ਚੰਗੀ ਕੁੱਤੇ ਖਾਣੀ, ਤੇ ਦੂਜੇ ਪਾਸੇ pooja sanga ਬਣਾਉਣ ਲੱਗ ਗਈ, ਸੌਰੀ pooja sanga ਬਣਾਉਣ ਲੱਗ ਗਈ ਆਪਦੇ ਚੌਥੇ ਘਰ ਵਾਲੇ ਨਾਲ ਰੀਲਾਂ। ਤੇ ਹੋਰ ਵੀ ਕਈ ਮੁੱਦੇ ਨੇ, ਆਪਾਂ ਤੁਹਾਨੂੰ ਦੱਸਦੇ ਹਾਂ ਪੂਰੀ ਡਿਟੇਲ 'ਚ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਫੜੋ।
ਇਹ ਭੈਣ ਚੋ ਇਹ ਫੁੱਦੂ ਵਾਲੇ ਕੰਮ ਤੂੰ ਕਰਨ ਲੱਗੀ ਵੀ ਆ, ਕੰਜਰ ਲਈ ਤਰ੍ਹਾਂ ਰੋਜ਼ ਦਾ ਖਤਮ ਨਹੀਂ ਹੁੰਦਾ ਇਹ।
ਇਹ ਪਹਿਲਾਂ ਤੁਸੀਂ ਮੇਰੇ ਪਾਓ।
ਲੈ ਭੈਣ ਦਾ ਲੈ ਚੱਲ ਪੈ ਗਿਆ, ਚੱਲ ਹੋ ਗਿਆ ਕੰਮ ਖਤਮ।
ਆਹ ਦੇਖ ਲਓ ਚੋਬਰ ਨੂੰ, ਉਹ ਇਹਦਾ ਬੀਪੀ ਹਮੇਸ਼ਾ ਹੀ ਹਾਈ ਰਹਿੰਦਾ, ਪਤਾ ਨਹੀਂ ਕੀ ਭਰਿੰਡ ਖਾਂਦਾ ਇਹ। ਉਹ ਯਾਰ ਮੈਂ ਇਹਦੀ ਘਰ ਵਾਲੀ ਤੇ ਹੈਰਾਨ ਆ ਬਈ ਇੰਨਾ ਭੈੜਾ ਤਾਂ ਘਰੇ ਕੋਈ ਪਸ਼ੂ ਡੰਗਰ ਜਾਂ ਕੁੱਤਾ ਨਹੀਂ ਰੱਖਦਾ ਜਿੰਨਾ ਭੈੜਾ ਇਹ ਘਰ ਵਾਲਾ ਰੱਖੀ ਬੈਠੀ ਆ।
ਪਿਆਰ ਨਾਲ ਪਾਓ।
ਪਿਆਰ ਹੀ ਤੂੰ ਕਰ ਲੈ ਯਾਰ ਜਿਹੜਾ ਕਰਨਾ ਹੈ।
ਥੋੜਾ
ਲੈ ਹੋ ਗਿਆ, ਤਾਂ ਥੱਲੇ ਦਾ ਪੈ ਗਿਆ, ਚੱਲ ਖਤਮ ਕਰ, ਖਤਮ ਕਰ ਓਏ। ਕੀ ਹੈ ਹਿਸਾਬ ਕਿਤਾਬ ਯਾਰ ਸਾਰਾ। ਚਲੋ ਹੋ ਗਿਆ, ਖਿੱਚ ਫੋਟੋ, ਖਿੱਚ ਲੈ ਫੋਟੋ, ਬਸ ਖਿੱਚ ਲੈ ਫੋਟੋ। ਚੱਲ ਹੋ ਗਈ, ਚੱਲ ਹੋ ਗਈ, ਫੜੇ ਆਈ ਪਾ ਲੈ ਭੈਣ ਦਾ ਨਖਰੇ। ਚੱਲ
ਉਹ ਯਾਰ ਪਹਿਲੀ ਵਾਰੀ ਮੈਨੂੰ ਕਮਲ ਤੇ ਤਰਸ ਆਇਆ। ਉਹ ਯਾਰ ਇਹ ਬੁੜੀ ਉਹਦਾ ਇੰਨਾ ਕਰਦੀ ਆ ਨਾ, ਤੇ ਇਹ ਪਤੰਦਰ ਹਮੇਸ਼ਾ ਹੀ ਉਹਦੀ ਕੁੱਤੇ ਖਾਣੀ ਕਰਦਾ। ਉਹ ਯਾਰ ਕੋਲੇ ਉਹਦੀਆਂ ਸਹੇਲੀਆਂ ਖੜੀਆਂ, ਉਹਦੇ ਜਵਾਕ ਖੜਿਆ, ਉਹ ਕੀ ਸੋਚਣਗੇ? ਉਹ ਯਾਰ ਨਾਲੇ ਮੈਂ ਕਮਲ ਨੂੰ ਕਹਿਣਾ ਚਾਹਣਾ, ਇਹੋ ਜਿਹੇ ਬੰਦੇ ਲਈ ਨਾ ਜੈਮਾਲਾ ਦੀ ਲੋੜ ਨਹੀਂ, ਉਹ ਨੀਲੇ ਡਰਮ ਦੀ ਲੋੜ ਆ, ਨੀਲੇ ਡਰਮ ਦੀ।
ਲੱਗ ਰਿਹਾ ਵਾਕਈ ਅੱਜ ਵੀ ਦੁਲਹਨ ਹੈਗੇ ਹੋ।
ਦੇਖ ਲੋ ਪਹੁੰਚ ਗਈਆਂ ਸੈਲੀਬ੍ਰਿਟੀਆਂ। ਉਹ ਚਿੱਟੇ ਪਾਲੇ ਸਾਰਿਆਂ ਨੇ ਸੂਟ ਤੇ ਚਿੱਟੀਆਂ ਲੈ ਲੀਆਂ ਚੁੰਨੀਆਂ। ਵੀ ਬੰਦਾ ਪੁੱਛਣ ਵਾਲਾ ਹੋਵੇ, ਤੁਸੀਂ ਇੱਥੇ ਕਿਸੇ ਦੀ ਐਨੀਵਰਸਰੀ ਤੇ ਆਏ ਹੋ, ਉਹ ਮਰਗ ਦੇ ਭੋਗ ਤੇ ਨਹੀਂ।
Happy birthday, happy birthday, happy birthday, ਚੱਕ ਦੇ ਫੱਟੇ kamal patiala.
ਓਏ ਕਿਰਨਾਂ ਨੂੰ ਕੀ ਦੌਰੇ ਜਿਹੇ ਪਈ ਜਾਂਦੇ ਆ? ਉਹ ਯਾਰ ਹਲੇ ਤੱਕ ਇਹਨੂੰ ਇਹ ਨਹੀਂ ਪਤਾ ਇਹਨਾਂ ਦਾ ਜਨਮ ਦਿਨ ਆ ਕਿ ਇਹਨਾਂ ਦੀ ਐਨੀਵਰਸਰੀ ਆ। ਹੈਪੀ ਬਰਥਡੇ ਟੂ you ਬੋਲੀ ਜਾਂਦੀ ਆ। ਉਹ ਨਾਲੇ ਇਹਨੂੰ ਮਤਲਬ ਵੀ ਕਿਸੇ ਨਾਲ ਕੀ ਆ, ਉਹ ਇਹ ਤਾਂ ਇੱਥੇ ਤਰੀ ਵਾਲੇ ਚੌਲ ਖਾਣ ਆਈ ਆ। ਉਹ ਨਾਲੇ ਭਰਾਵੋ ਜਲਦੀ ਆਪਦਾ ਕੇਕ ਆ ਕੱਟ ਲਓ, ਜਿਹੜੇ ਹਿਸਾਬ ਨਾਲ ਕਿਰਨਾਂ ਚੀਕਾਂ ਮਾਰੀ ਜਾਂਦੀ ਆ ਨਾ, ਹੋਟਲ ਵਾਲਾ ਨੇ ਕਿਰਨਾਂ ਨੂੰ ਤਾਂ ਬਾਹਰ ਕੱਢਣਾ ਹੀ ਆ, ਨਾਲ ਤੁਹਾਨੂੰ ਵੀ ਚੱਕ ਕੇ ਬਾਹਰ ਮਾਰਨਾ।
ਬਾਰਾਂ ਸਾਲ ਦੇ ਹੋ ਗਏ ਨਾ ਆਪਣੇ ਸਾਲ ਨੂੰ।
ਬਾਰਾਂ ਕਿੰਨੇ ਕਿਹਾ? ਪੰਦਰਾਂ ਹੋ ਗਏ ਆ।
ਉਹ ਡੈਡੀ ਪੰਦਰਾਂ ਹੋ ਗਏ ਤਾਂ ਬਾਰਾਂ ਕਰਦੇ।
ਆਹ ਦੇਖ ਲਓ ਪਤੰਦਰ ਨੂੰ, ਚੰਗਾ ਹੀ ਪਿਆਰ ਕਰਦਾ। ਇਹਨੂੰ ਹਲੇ ਤੱਕ ਇਹ ਨਹੀਂ ਪਤਾ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ। ਓਏ ਅਠਾਰਾਂ ਸਾਲ ਦਾ ਜਵਾਕ ਹੋ ਗਿਆ ਤੇ ਬਾਰਾਂ ਸਾਲ ਦੀਆਂ ਮੋਮਬੱਤੀਆਂ ਚੱਕ ਲਿਆਇਆ। ਉਹ ਨਾਲੇ ਪਤੰਦਰੋ ਇਸ ਉਮਰ 'ਚ ਨਾ ਇਹੋ ਜਿਹੇ ਡਰਾਮੇ ਚੰਗੇ ਨਹੀਂ ਲੱਗਦੇ। ਓਏ ਐਨੀਵਰਸਰੀਆਂ ਦਾ ਟਾਈਮ ਨਹੀਂ ਤੁਹਾਡਾ, ਬਰਸੀਆਂ ਦਾ ਟਾਈਮ ਆ ਹੁਣ।
ਪਲੀਜ਼ ਇੱਕ ਫੋਟੋ ਵੀ ਜਦੀ ਉਤਾਰ, ਮੈਂ ਤਾਂ ਪਾਉਂਗੀ।
ਚੱਲ ਪਵਾ ਲੈ।
ਇਹ ਨਹੀਂ ਕਰਨੀ ਚੀਜ਼। ਨਾ ਨਹੀਂ ਨਹੀਂ ਲੱਗਦਾ ਕੋਈ ਬੰਦਾ। ਮੈਂ ਕਿਹਾ ਨਹੀਂ।
ਦੇਖੋ ਕਿਵੇਂ ਕਾਵਾਂ ਰੋਲੀ ਪਾ ਰੱਖੀ ਆ। ਓਏ ਹੋਟਲ ਨੂੰ ਚਿੜੀਆ ਘਰ ਹੀ ਬਣਾ ਰੱਖਿਆ। ਉੱਤੋਂ ਮੈਡਮ ਦੇ ਹਲੇ ਤੱਕ ਚਾਅ ਹੀ ਨਹੀਂ ਪੂਰੇ ਹੋਈ ਜਾਂਦੇ। ਕਹਿੰਦੀ ਪਈ ਆ ਮੈਂ ਕਲੀਰੇ ਪਾਲਾਂ, ਕਿਵੇਂ ਮੂੰਹ ਬਣਾਈ ਜਾਂਦੀ ਆ। ਬਈ ਕਲੀਰੇ ਪਾਉਣ ਨੂੰ ਇੱਥੇ ਤੇਰੇ ਆਨੰਦ ਕਾਰਜ ਹੋਣ ਲੱਗੇ ਆ।
ਨੈਪਕਿਨ ਵੀ ਦੇ ਦਿਓ, ਨੈਪਕਿਨ।
ਕਰ ਦੇ ਚਮਚੇ ਨਾਲ ਦੇ ਦੀ।
ਇੱਥੇ ਉਹ ਰੱਖੋ, ਉਹ ਨੈਪਕਿਨ ਵਗੈਰਾ ਵੀ, ਨੈਪਕਿਨ ਵਗੈਰਾ ਇੱਧਰ ਆ।
ਓਏ ਕਿਵੇਂ ਜੂਠਾ ਕੇਕ ਇੱਕ ਦੂਜੇ ਦੇ ਮੂੰਹ 'ਚ ਹੀ ਪਾਈ ਜਾਂਦੇ ਆ। ਉਹ ਭਰਾਵੋ, ਕੋਈ ਚਮਚਾ ਚੁਮਚਾ ਲੈ ਲਓ, ਕਿਸੇ ਨੂੰ ਸੌ ਬਿਮਾਰੀਆਂ ਲੱਗੀਆਂ ਹੁੰਦੀਆਂ, ਭਾਵਾਂ ਦੀ ਕਿਸੇ ਦੇ ਦੰਦਾਂ ਨੂੰ ਕੀੜਾ ਲੱਗਿਆ ਹੋਵੇ, ਉਹੀ ਕੀੜਾ ਦੂਜੇ ਦੇ ਮੂੰਹ 'ਚ ਚਲਾ ਜਾਊਗਾ। ਉਹ ਯਾਰ ਉੱਤੋਂ ਕਿਰਨਾਂ ਨੇ ਦੇਖੋ ਖਾਣ ਵਾਲੀ ਤਾਂ ਹੱਦ ਹੀ ਕਰਤੀ।
ਸ਼ਨੀਵਾਰ ਹੈ।
ਓਏ ਕਿਰਨਾਂ ਨੇ ਤਾਂ ਕੇਕ ਖਾਣ ਲਈ ਕਾਲੀ ਮਾਤਾ ਦਾ ਰੂਪ ਹੀ ਧਾਰਨ ਕਰ ਲਿਆ। ਓ ਯਾਰ ਵੈਸੇ ਜਿੱਡਾ ਕਿਰਨਾਂ ਦਾ ਮੂੰਹ ਆ ਨਾ, ਇਹਦੇ ਮੂੰਹ 'ਚ ਤਾਂ ਭਾਵਾਂ ਦੀ ਸਾਬਤਾ ਕੇਕ ਹੀ ਪਾ ਦੋ। ਚਲੋ ਬਾਕੀ ਗੱਲਾਂ ਛੱਡੋ, ਤੁਸੀਂ ਪਹਿਲਾਂ ਆਹ ਨੱਚਦੀਆਂ ਦੇਖੋ। ਸੁਣ ਲਓ, ਆਖੇ ਮੇਰੀ ਅੱਖ ਨੇ ਸ਼ਰਾਰਤ ਕੀਤੀ ਤੇ ਸ਼ਹਿਰ ਵਿੱਚ ਰੌਲਾ ਪੈ ਗਿਆ। ਉਹ ਸਾਰਿਆਂ ਦੀ ਉਮਰ ਚਾਲੀ ਸਾਲ ਤੋਂ ਉੱਤੇ ਹੋਈ ਪਈ ਆ, ਅੱਖਾਂ ਤੇ ਇਹਨਾਂ ਦੇ ਮੋਤੀਆ ਉਤਰਿਆ ਪਿਆ ਤੇ ਹਲੇ ਤੱਕ ਇਹਨਾਂ ਦੀ ਅੱਖ ਸ਼ਰਾਰਤੀ ਕਰੀ ਜਾਂਦੀ ਆ। ਉਹ ਯਾਰ ਮੈਂ ਇਹਨਾਂ ਤੇ ਹੈਰਾਨ ਆ ਵੀ ਹਲੇ ਤੱਕ ਇਹ ਆਪਦੇ ਆਪ ਨੂੰ ਜਵਾਨ ਹੀ ਸਮਝਦੀਆਂ, ਗੋਡੇ ਭਾਵਾਂ ਦੀ ਇਹਨਾਂ ਦੇ ਬਦਲਾਉਣ ਵਾਲੇ ਹੋਏ ਪਏ ਹੋਣ। ਦੇਖ ਲਓ, ਗਾਲਾਂ ਖਾਣ ਵਾਲੇ ਕੰਮ ਤਾਂ ਆਪ ਹੀ ਕਰਦੀ ਆ। ਉਹ ਤੂੰ ਕਿਉਂ ਭਰਿੰਡਾਂ ਦੇ ਖੱਖਰ ਨੂੰ ਛੇੜਦੀ ਆ? ਤੇਰਾ ਪ੍ਰੋਗਰਾਮ ਸਹੀ ਹੋ ਗਿਆ, ਤੂੰ ਇਹਨੂੰ ਘਰੇ ਜਾਣ ਦੇ ਹੈ। ਉਹ ਇਹਨੂੰ ਵੀ ਨਾ ਗਾਲਾਂ ਖਾਣ ਦੀ ਆਦਤ ਹੀ ਪੈ ਗਈ ਆ। ਹੁਣ ਓਨਾ ਟਾਈਮ ਨਹੀਂ ਹਟਦੀ ਜਿੰਨਾ ਟਾਈਮ ਇਹਨੂੰ ਜੁੰਡਿਆਂ ਤੋਂ ਫੜ ਕੇ ਘੜੀਸਦਾ ਨਹੀਂ।
ਜੀ ਕਿੱਦਾਂ ਸਾਰੇ ਭਰਾ ਮੇਰੇ, ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ ਮੇਰਾ pooja sanga ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਹਾਂ ਕੀ ਬਣਦਾ।
ਆਹ ਦੇਖ ਲਓ ਮਦਾਰੀ ਇਹਨੂੰ, ਆਖੇ ਮੇਰਾ ਪੂਜਾ ਨਾਲ ਕੋਈ ਰਿਲੇਸ਼ਨ ਨਹੀਂ। ਵੀ ਕੰਜਰਾ, ਜੇ ਤੂੰ ਇਹਦੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਉਹ ਗਰੀਬ ਦਾ ਘਰ ਕਿਉਂ ਤੁੜਾਤਾ? ਓਏ ਵੈਸੇ ਵੀ ਪੂਜਾ ਦੇ ਕੰਨ ਤੇ ਕਿਹੜਾ ਕੋਈ ਜੂੰ ਸਰਕਦੀ ਆ, ਇਹਨੂੰ ਛੱਡਣ ਦੇ ਸਾਰ ਹੀ ਉਹਨੇ ਚੌਥਾ ਫੜ ਲਿਆ।
ਆਓ ਤੈਨੂੰ ਵੇਖ ਤੜਕੇ ਨਾ ਦਿਲ ਯਾਰਾਂ ਦਾ, ਚੱਸ ਗਾਣਾ ਟਾਈਮ ਪਾਸ ਵੇ ਪਿਆਰਾਂ ਦਾ, ਆਓ ਕਰ ਲਾ ਤੂੰ ਬਾਲ ਨਵੇਂ ਦੀ।
ਓਏ ਪੂਜਾ ਕੋਲੇ ਇੰਨਾ ਟਾਈਮ ਕਿੱਥੇ ਆ ਵਿੱਚ ਵਿਚੋਲੇ ਪਾਉਣ ਦਾ? ਓਏ ਛੱਡਣ ਤੋਂ ਪਹਿਲਾਂ ਹੀ ਬੰਦਾ ਲੱਭ ਲੈਂਦੀ ਆ। ਓਏ ਇਹਨੇ ਗੁਰੀ ਛੱਡਣ ਤੋਂ ਪਹਿਲਾਂ ਮਦਾਰੀਆ ਲੱਭ ਰੱਖਿਆ ਸੀ ਤੇ ਇਹਨੂੰ ਛੱਡਣ ਤੋਂ ਪਹਿਲਾਂ ਇਹਨੇ ਆਹ ਬੰਦਾ ਲੱਭ ਲਿਆ ਤੇ ਨਾਲ ਦੀ ਨਾਲ ਰਸਮਾਂ ਵੀ ਚਾਲੂ ਕਰਤੀਆਂ।
ਚੀਤਾ ਹੋਈ ਮੇਰੀ ਤੋਰ ਸੁਹਾਗ।
ਆ ਦੇਖ ਲੋ ਗੋਂਗਲੂ ਇਹਨੂੰ। ਓਏ ਮਾਂ ਦੀ ਧੀ ਨਾ ਚੂੜਾ ਤਾਂ ਪੁਰਾਣਾ ਹੋਣ ਹੀ ਨਹੀਂ ਦਿੰਦੀ, ਉਦੋਂ ਪਹਿਲਾਂ ਹੀ ਬਦਲ ਦਿੰਦੀ ਆ। ਇੱਥੇ ਸਾਲਾ ਸਾਡਾ ਇੱਕ ਨਹੀਂ ਵਿਆਹ ਹੋਈ ਜਾਂਦਾ, ਇਹ ਚੌਥੇ ਦੀਆਂ ਰਸਮਾਂ ਕਰੀ ਜਾਂਦੀ ਆ।
ਦਿਲ ਤੇ ਕਰਦਾ ਆਪਣੇ ਘਰ ਵਾਲੇ ਨੂੰ ਦੋ ਕਰੋੜ 'ਚ ਵੇਚ ਦੇਵਾਂ, ਪਰ ਇਹਨੂੰ ਲੈਣਾ ਕਿਹਨੇ ਆ? ਇਹਦੀ ਬੂਥੀ ਏਦਾਂ ਦੀ, ਕਿਸੇ ਨੇ ਪੰਜਾਹ ਰੁਪਈਏ ਨਹੀਂ ਦੇਣੇ ਇਹਦੇ।
ਓਏ ਉਹਨੂੰ ਹਲੇ ਬਲੀ ਦਾ ਬੱਕਰਾ ਬਣਾਉਣਾ ਹੀ ਸੀ ਤੇ ਉਹਨੇ ਇਹਨੂੰ ਪਹਿਲਾਂ ਹੀ ਛੱਡਤਾ। ਓਏ ਉਹ ਵੀ ਵਿਚਾਰਾ ਕੀ ਕਰਦਾ, ਉਹ ਵੀ ਅੱਕਿਆ ਹੀ ਪਿਆ ਸੀ, ਜਾਨ ਤਾਂ ਉਹਦੇ ਵਿੱਚ ਹੈ ਨਹੀਂ ਸੀ ਤੇ ਉਹ ਤੋਂ ਹਾਥੀ ਵਰਗੀਆਂ ਲੱਤਾਂ ਕਢਵਾਉਂਦੀ ਰਹਿੰਦੀ ਸੀ।
ਲੱਗਦਾ ਲੱਗਦਾ ਵਿਆਹ ਕਰਵਾ ਕੇ ਸੱਜਣਾ ਹੁਣ ਪਛਤਾਉਂਦਾ ਫਿਰਦਾ ਏ।
ਓਏ ਦੇਖੋ ਓਏ ਕਿਵੇਂ ਸੂਣ ਵਾਲੀ ਮੱਝ ਤਰ੍ਹਾਂ ਲੀਟੀ ਪਈ ਆ। ਓਏ ਐਡਾ ਵੱਡਾ ਬੈੱਡ ਆ ਤੇ ਅੱਧੇ ਬੈੱਡ ਤੇ ਇਹਦਾ ਢਿੱਡ ਹੀ ਪੂਰਾ ਆ। ਓ ਯਾਰ ਜਿਹੋ ਜਿਹੀਆਂ ਇਹਦੀਆਂ ਹਰਕਤਾਂ ਚੱਲਦੀਆਂ ਪਈਆਂ ਨਾ, ਇਹਦੇ ਪੁਰਾਣੇ ਘਰ ਵਾਲੇ ਨੇ ਵੀ ਦੇਖੋ ਇਹਨੂੰ ਕੀ ਜਵਾਬ ਦਿੱਤਾ।
ਕਿ ਬੀਬਾ ਇਹ ਵੀ ਕਲਾ ਹੀ ਬਖਸ਼ਿਆ ਤੈਨੂੰ ਰੱਬ ਨੇ, ਕਲਾਕਾਰ ਨਹੀਂ ਆ ਤੂੰ ਵੀ ਜਿਹੜੀ ਚਾਰ ਚਾਰ ਸਾਂਭ ਲੈਨੀ ਆ। ਸਾਨੂੰ ਜੇ ਇੱਕ ਦਿੱਤੀ ਹੋਵੇ ਰੱਬ ਨੇ, ਸਾਡੇ ਤੋਂ ਉਹ ਨਹੀਂ ਸਾਂਭਦੀ।
ਓ ਯਾਰ ਇਹ ਸੀ ਪੂਜਾ ਦੇ ਘਰ ਵਾਲਾ ਤੇ ਇਹਦੀ ਗੱਲ ਬਿਲਕੁਲ ਸਹੀ ਆ, ਇਹਦੇ ਤੋਂ ਪੂਜਾ ਨਹੀਂ ਸਾਂਭੀ ਗਈ ਤੇ ਪੂਜਾ ਅੱਗੇ ਤੋਂ ਅੱਗੇ ਮੁੰਡੇ ਸਾਂਭੀ ਜਾਂਦੀ ਆ। ਓ ਯਾਰ ਜਦੋਂ ਦੀ ਇਹਨੂੰ ਪੂਜਾ ਛੱਡ ਕੇ ਗਈ ਆ, ਇਹਦਾ ਹਾਲੇ ਤੱਕ ਵਿਆਹ ਨਹੀਂ ਹੋਇਆ ਤੇ ਪੂਜਾ ਨੇ ਉਹ ਵਿਆਹ ਕਰਾ ਕੇ ਅੱਗੇ ਅਗਲੇ ਦੀ ਤਿਆਰੀ ਵੀ ਕਰ ਲਈ।
ਉਹ ਫੀਲਿੰਗ ਗ੍ਰੇਟ ਹੋਊਗੀ ਹਾਏ ਜਦੋਂ ਤੋਤਲਾ ਜਾਂ ਪਾਪਾ ਪਾਪਾ ਕਰਨਾ ਨਹੀਂ, ਹੋ ਜਾ ਤੂੰ ਤਿਆਰ ਗੋਰੀਏ ਹਾਏ, ਮੇਰੀ ਫੈਮਿਲੀ ਦੀ ਮੈਂਬਰ ਜੇ ਬਣਨਾ ਨਹੀਂ, ਹੋ ਜਾ ਤੂੰ ਤਿਆਰ ਗੋਰੀਏ ਹਾਏ।
ਓਏ ਗੁਲਗੁਲੇ ਆਇਆ, ਤੂੰ ਕਿੰਨੇ ਕੁ ਲੋਕਾਂ ਦੀ ਫੈਮਿਲੀ ਦੀ ਮੈਂਬਰ ਬਣਨਾ? ਆਖੇ ਫੀਲਿੰਗ ਗ੍ਰੇਟ ਹੋਊਗੀ ਜਦੋਂ ਤੋਤਲਾ ਆ ਪਾਪਾ ਪਾਪਾ ਕਰਨਾ। ਉਹ ਜਿਹੜੇ ਹਿਸਾਬ ਨਾਲ ਤੂੰ ਘਰ ਵਾਲੇ ਬਦਲਦੀ ਰਹਿਨੀ ਆ, ਓਏ ਪਾਪਾ ਕਹਿਣ ਦਾ ਮੌਕਾ ਕਿਸੇ ਦੇ ਹਿੱਸੇ ਆਉਣਾ ਹੀ ਨਹੀਂ। ਚਲੋ ਯਾਰ ਹੁਣ ਆਪਾਂ ਪੂਜਾ ਦੀ ਜ਼ੁਬਾਨੋਂ ਹੀ ਸੁਣਦੇ ਆ ਪੂਜਾ ਕੀ ਕਹਿਣਾ ਚਾਹੁੰਦੀ ਆ।
ਹਾਂਜੀ ਗਾਇਜ਼, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਹਾਂ, ਮੈਂ ਬਿਨਾਂ ਵਿਆਹ ਤੋਂ ਤਾਂ ਨਹੀਂ ਗਈ, ਹੈ ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ ਤੇ ਕਿਸੇ ਨੂੰ ਨਹੀਂ ਪਤਾ। ਕੋਈ ਮੇਰੇ ਨਾਲ ਨਹੀਂ ਰਹਿ ਰਿਹਾ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ, ਚੌਥਾ ਵਿਆਹ ਆ। ਤੁਹਾਨੂੰ ਪਤਾ ਕਿਸੇ ਦੀ ਲਾਈਫ ਦਾ? ਤੇ ਜੋ ਉਹਨੇ ਕਰਨਾ ਉਹ ਕਰੇ, ਜੋ ਮੈਂ ਕਰਨਾ ਮੈਂ ਕਰੂੰ, ਠੀਕ ਹੈ। ਨੋ ਵਰੀ, ਮੈਨੂੰ ਹੈ ਨਹੀਂ ਇੱਦਾਂ ਦਾ।
कितने तेजस्वी लोग हैं हमारे पास, कितने शानदार विचार रखते हैं।
ਜਿਹੜੇ ਖੁਸ਼ ਨਹੀਂ ਬੁਲਾ ਕੇ ਮੈਥੋਂ ਦੂਰ ਹੀ ਰਹੋ, ਅਸੀਂ ਕਿਹੜਾ ਤੁਹਾਡੇ ਬਿਨਾਂ ਮਰੀ ਜਾਂਦੇ ਆ। ਐਸ਼ ਕਰੀ ਜਾਂਦੇ ਆ ਨੀ ਐਸ਼ ਕਰੀ ਜਾਂਦੇ ਆ, ਅਕਾਊਂਟ ਰੋਜ਼ ਡਾਲਰਾਂ ਦੇ ਨਾਲ ਭਰੀ ਜਾਂਦੇ ਆ।
ਓਏ ਆ ਕੀ ਕਿਰਨਾਂ ਅੱਜ ਕਿਵੇਂ ਪਾਰਲਰ 'ਚ ਵੜੀ ਫਿਰਦੀ ਆ? ਉਹ ਨਾਲੇ ਕੁੜੀਓ ਲੱਤਾਂ ਹੌਲੀ ਰਗੜੋ, ਕਿਤੇ ਕਿਰਨਾਂ ਦਾ ਰੰਗ ਹੀ ਨਾ ਲਾਹ ਦਿਓ। ਨਾਲੇ ਜਿੰਨੇ ਕਾਲੇ ਕਿਰਨਾਂ ਦੇ ਗਿੱਟੇ ਆ ਨਾ, ਉਹ ਇਹਨੂੰ ਰੇਕ ਮਾਰਨਾ ਰਗੜਨਾ ਪਊਗਾ। ਉਹ ਕਿਰਨਾਂ ਭਾਵੇਂ ਤੂੰ ਜਿਹੜੇ ਮਰਜ਼ੀ ਪਾਰਲਰ 'ਚ ਜਾਵੜਾ, ਤੇਰੇ ਗਿੱਟੇ ਹਮੇਸ਼ਾ ਕਾਲੇ ਹੀ ਰਹਿਣੇ ਆ।
ਗਿੱਟੇ ਬੜਾ ਕਾਲੇ ਹੋਣ, ਠੀਕ ਆ, ਗਿੱਟਿਆਂ ਕੰਨੀ ਕੌਣ ਝਾਕਦਾ?